ਕੈਨਾਂ ਅਸ਼ਾਂਤੀ ਔਰ ਨਸ਼ੇ ਪੁਰਸ਼ ਨੇ ਜਨਮ ਦਿੱਤੇ ਨੇ ਪਖੰਡ ਨੂੰ ਜਨਮ ਇਸਤਰੀ ਨੇ ਦਿੱਤਾ ਕਿਉਂਕਿ ਸਿਰਫ ਹਿਰਦੇ ਦੇ ਤਲ ਤੇ ਜੀਵੀ ਮਸਤਕ ਨਾਲ ਸੰਬੰਧਨਾ ਜੋੜ ਸਕੇ ਤੇ ਪੁਰਸ਼ ਸਿਰਫ ਮਸਤਕ ਦੇ ਤਲ ਤੇ ਜੀਵਿਆ ਹਿਰਦੇ ਨਾਲ ਸੰਬੰਧਨਾ ਜੋੜ ਸਕਿਆ ਨਸ਼ਿਆਂ ਨੂੰ ਜਨਮ ਦਿੱਤਾ ਸਾਰੇ ਨਸ਼ਿਆਂ ਨੂੰ ਔਰ ਇਸਤਰੀ ਸਿਰਫ ਹਿਰਦੇ ਦੇ ਤਲ ਤੇ ਜੀਵੀ ਮਸਤਕ ਨਾਲ ਸੰਬੰਧਨਾ ਜੋੜਿਆ ਤਾਂ ਫਖੰਡ ਨੂੰ ਜਨਮ ਦਿੱਤਾ ਔਰ ਹੁਣ ਵੀ ਹਿੰਦੁਸਤਾਨ ਦੇ ਵਿੱਚ ਜਿਤਨੇ ਡਿੰਬੀ ਗੁਰੂਆਂ ਦੇ ਅੱਡੇ ਨੇ ਗੁਸਤਾਖੀ ਮਾਫ ਡਿੰਬੀਆਂ ਇਹ ਸਭ ਇਸਤਰੀਆਂ ਦੇ ਆਸਰੇ ਤੇ ਚੱਲ ਰਹੇ ਨੇ ਸਭ ਨਾਰੀਆਂ ਦੇ ਆਸਰੇ ਤੇ ਚੱਲ ਰਹੇ ਹੈ ਬੰਬੇ ਦੇ ਵਿੱਚ ਇੱਕ ਇਸ ਤਰ੍ਹਾਂ ਦੀ ਬੀਬੀ ਮੈਨੂੰ ਮਿਲੀ ਕਹਿਣ ਲੱਗੇ ਗਏ ਨਹੀਂ ਜੇ ਅੱਜ ਦੇ ਅਵਤਾਰੀ ਪੁਰਸ਼ ਦਾ ਤੁਹਾਨੂੰ ਪਤਾ ਹੈ ਮੈਂ ਕਹ ਕੌਣ ਨਾ ਆਖਣ ਲੱਗੇ ਅੱਜ ਦੇ ਅਵਤਾਰੀ ਪੁਰਸ਼ ਸਾਈਂ ਬਾਬਾ ਨੇ ਤੇ ਮੈਂ ਕਹ ਤੂੰ ਕਿਹੜੇ ਮੀਟਰ ਨਾਲ ਨਾਪ ਲਿਆ ਕਿ ਅੱਜ ਦੇ ਅਵਤਾਰੀ ਪੁਰਸ਼ ਨੇ ਤੂੰ ਕਿਸ ਤਰ੍ਹਾਂ ਨਾਪ ਲਿਆ ਤੇਰੇ ਕੋਲ ਕਿਹੜਾ ਪੈਮਾਨਾ ਤੇ ਮੈਨੂੰ ਕਹਿਣ ਲੱਗੀ ساری ਜ਼ਿੰਦਗੀ ਹੋ ਗਈ ਤੁਹਾਨੂੰ ਕਥਾ ਕਰਦੇ ਹਜੇ ਪਤਾ ਨਹੀਂ ਚੱਲਿਆ ਤੁਹਾਨੂੰ ਸਾਈਂ ਬਾਬੇ ਦਾ ਮੈਂ ਕਿਹਾ ਮੈਂ ਪੜਿਆ ਉਹਨਾਂ ਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਲੇਖ ਵੀ ਪੜੇ ਨੇ ਮੈਂ ਉਹਨਾਂ ਦੀਆਂ ਤਸਵੀਰਾਂ ਵੀ ਦੇਖੀਆਂ ਨੇ। ਉਹਨਾਂ ਨੇ ਪੰਜਾਬ ਦਾ ਵੀ ਭਰਮਣ ਕੀਤਾ। ਆਖਣ ਲੱਗੇ ਉਹਨਾਂ ਦੇ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ। ਉਹ ਹੱਥ ਦੇ ਚੋਂ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਕੱਢ ਕੇ ਦਿਖਾਉਂਦੇ ਨੇ। ਤੋਂ ਮੈਂ ਕਿਹ ਜਾਦੂਗਰ ਹੋਣੇ ਨੇ ਫਿਰ ਕੋਈ ਚੰਗੇ ਮਦਾਰੀ ਹੋਣੇ ਨੇ ਸੁੱਲ ਜਿਓਏ। ਸਿਆਣੇ। ਇਹਦਾ ਸੰਤਪਣੇ ਨਾਲ ਕੀ ਮਤਲਬ? ਇਹਦਾ અવਤਾਰ ਪਣੇ ਨਾਲ ਕੀ ਮਤਲਬ? ਤੇ ਜੋ ਵਾਕਈ ਤੂੰ ਰਾਖ ਦੇ ਹੀ ਦਰਸ਼ਨ ਕਰਨ ਜਾਣੇ ਨੇ ਰਾਖ ਹੀ ਵੇਖਣਾ ਚਾਹਨੀ ਹੈ ਤੇ ਅਜੇ ਵੀ ਹਿੰਦੁਸਤਾਨ ਦੇ ਚੁੱਲਿਆਂ 'ਚ ਘਰ-ਘਰ ਦੇ ਤੈਨੂੰ ਰਾਖ ਬਥੇਰੇ ਮਿਲ ਜਾਏਗੀ ਅਜੇ ਵੀ ਲਕਣਾ ਹੀ ਬਲਦੀਆਂ ਉੱਥੇ ਬੋਸਾ ਕੋਲੇ ਜਲ ਲੈ ਜਿੰਨੀ ਰਾਖ ਦੇ ਦਰਸ਼ਨ ਕਰਨੇ ਨਹੀਂ ਕਰ ਲੈ ਕੇਸਾਂ ਦੇ ਚੋਂ ਰਾਖ ਨਿਕਲਦੀ ਹੈ ਤੇ ਪਰਮਪੁਰਖ ਦੀ ਪਛਾਣ ਨਹੀਂ ਤੇ ਨਾਟਕ ਚੇਟਕ ਕੀ ਇੱਕ ਕਹਾ ਜਾ ਪ੍ਰਭ ਲੋਗਨ ਕੇ ਆਵਤ ਲਾ ਜਾ ਜੇ ਇਹੀ અવਤਾਰ ਹੋਣ ਦੀ ਨਿਸ਼ਾਨੀ ਹੈ ਤਾਂ ਇਸ ਜ਼ਮੀਨ ਦੇ ਤੇ ਸੈਂਕੜੇ ਬੰਦੇ ਉਹ ਨੇ ਜੋ ਅੱਖ ਦੇ ਇਸ਼ਾਰੇ ਨਾਲ ਚੀਜ਼ਾਂ ਨੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਹਲ ਜੋ ਹੈ ਖਿਸਕਾ ਦਿੰਦੇ ਨੇ ਐ ਸਾਹਮਣੇ ਟੇਬਲ ਪਈਏ ਤੇ ਉਹ ਅੱਖ ਦੇ ਇਸ਼ਾਰੇ ਨਾਲ ਉਹਨੂੰ ਹਿਲਾ ਦੇਣਗੇ ਭਾਂਡਾ ਇੱਕ ਥਾਂ ਤੋਂ ਦੂਸਰੀ ਥਾਂ ਤੇ ਕਰ ਦੇਣਗੇ ਸੈਂਕੜੇ ਬੰਦੇ ਮੌਜੂਦ ਨੇ ਜਿਨ੍ਹਾਂ ਦੀ ਅੱਖਾਂ ਵਿੱਚ ਇਸ ਡੰਗ ਦੀ ਸ਼ਕਤੀ ਹੈ ਤਾਕਤ ਹੈ ਐ ਗੋਗਿਆ ਪਾਸ਼ਾ ਗੁਜ਼ਰ ਗਿਆ ਹਿੰਦੁਸਤਾਨ ਦਾ ਚੋਟੀ ਦਾ ਜਾਦੂਗਰ ਤਾਂਤਿਕ ਵਿਦਿਆ ਦੇ ਵਿੱਚ ਮਾਹਿਰ ਸੀ ਉਹ ਇੱਕ ਦਫਾ ਕਾਨਪੁਰ ਵਿੱਚ ਆਪਣੇ ਜਾਦੂ ਦੇ ਕਾਰਨਾਮਿਆਂ ਦੀ ਪ੍ਰਦਰਸ਼ਨੀ ਕਰਨ ਲੱਗਾ ਤੇ ਸਮਾਂ ਰੱਖਿਆ ਸੀ ਉਸਨੇ 9 ਵਜੇ ਬਈ ਮੈਂ ਇਹ ਸਾਰਾ ਤਮਾਸ਼ਾ ਦਿਖਾਵਾਂਗਾ ਹਾਲ ਭਰ ਗਿਆ ਨਹੀਂ ਆਇਆ 9 ਵਜੇ 10 ਵਜੇ ਗਏ 11 ਵਜੇ ਗਏ ਤੇ ਬੈਠੇ ਲੋਕ ਛਿੱਤੇ ਪਏ ਦੋ ਘੰਟੇ ਤੋ ਇੰਤਜ਼ਾਰ ਔਖੇ ਵੀ ਹੋਏ ਤੇ ਕਈ ਤੇ ਇਹ ਸੋਚਣ ਲੱਗੇ ਜੈਸੇ ਸਟੇਜ ਤੇ ਆਏਗਾ ਇਸ ਕਮਬਖਤ ਨੂੰ ਮਾਰਨਾ ਹੈ ਗਾਲਾਂ ਕੱਢਣੀਆਂ ਐਨੇ ਇਤਨੀ ਦੇਰ ਤੱਕ ਸਾਨੋ ਬਿਠਾਇਆ ਤੇ ਆਇਆ ਉਹ 12 ਵਜੇ ਸਟੇਜ ਤੇ ਤੇ ਜੈਸੇ ਆਇਆ ਸ਼ੋਰ ਪੈ ਗਿਆ ਗਾਲੀ ਗਲੋਚ ਆਖਣ ਲੱਗਾ ਤੁਸੀਂ ਕਿਉਂ ਗਾਲਾਂ ਕੱਢਦੇ ਹੋ ਬਿੱਤੋਂ 9 ਵਜੇ ਸ਼ੋਅ ਦਿਖਾਣਾ ਸੀ ਤੇ 12 ਵਜੇ ਸਟੇਜ ਤੇ ਆਇਆ ਆਖਣ ਲੱਗਾ ਨਹੀਂ ਮੈਂ ਤੇ 9 ਵਜੇ ਆਇਆ ਤੁਸੀਂ ਆਪਣੀ ਘੜੀਆਂ ਵੇਖ ਲਓ ਤੇ ਸਾਰਿਆਂ ਦੀ ਘੜੀਆਂ ਤੇ 9 ਵਜੇ ਆਖਿਆ ਬਸ ਅੱਜ ਇਹ ਹੀ ਦਿਖਾਣਾ ਤੁਹਾਨੂੰ ਬਾਕੀ ਕੱਲ ਤੁਹਾਨੂੰ ਉਹ ਉਤਾਰ ਮੰਨ ਲਈਏ ਰੱਬ ਮੰਨ ਲਈਏ ਸਾਰੇ ਸ਼ਰਮਸਾਰ ਹੋਏ ਕਿਉਂ ਸਾਰੀਆਂ ਗਾਲੀਆਂ ਵੀ ਕੱਢ ਬੈਠੇ ਸਨ ਬੁਥੇਰਾ ਕੁਝ ਕਰ ਬੈਠੇ ਸਨ ਤੇ ਸਾਰੇ 당 ਰਹੇ ਬਈ ਇਹ ਕੀ ਹੋਇਆ بڑے بڑے ਅਖਬਾਰੀ ਰਿਪੋਰਟਰ ਉੱਥੇ ਬੈਠੇ ਸਨ بڑے بڑے ਸਿਆਣੇ ਬੰਦੇ ਉੱਥੇ ਬੈਠੇ ਸਨ ਸਰਦਾਰ ਜਸਵੰਤ ਸਿੰਘ ਜੀ ਬੰਬੇ ਗਵਰਨਮੈਂਟ ਹਸਪੀਟਲ ਦੇ ਚ ਜੋ ਉੱਗੇ ਸਰਜਨ ਲਗੇ ਹੋਏ ਨੇ ਸਿੰਧ ਦੇ ਇਲਾਕੇ ਨਾਲ ਤੱल्लुक ਰੱਖਦੇ ਨੇ ਉਹਨਾਂ ਨੇ ਮੈਨੂੰ ਇੱਕ ਚਸ਼ਮ ਦੀ ਦਵਾਈ ਦਵਾ ਕੇ ਦੱਸਿਆ ਤੇ ਮੈਂ ਤੁਹਾਨੂੰ ਦੱਸ ਸਰਵਨਿਕਰਾਵਾ ਕਿਉਂਕਿ ਮੈਂ ਉੱਥੇ ਕੋਲੀਵਾੜਾ ਗੁਰਦੁਆਰੇ ਚ ਕਥਾ ਕਰ ਰਿਹਾ ਸੀ ਤੇ ਮੇਰੇ ਕੋਲ ਆ ਕੇ ਕਹਿਣ ਲੱਗੇ ਗੈਨੀ ਜੀ ਤੁਹਾਡੀ ਮੈਂ ਜਾਣਕਾਰੀ ਬਤਾਵਾ ਆਖਣ ਲੱਗੇ ਗੋਗਿਆ ਪਾਸ਼ਾ ਮੇਰੇ ਕੋਲ ਆਇਆ ਤੇ ਆਖਣ ਲੱਗਾ ਮੈਂ ਜ਼ਬਾਨ ਕੱਟ ਕੇ ਜੋੜ ਸਕਦਾ ਬਿਨਾਂ ਕਿਸੇ ਆਪਰੇਸ਼ਨ ਦੇ ਬਿਨਾਂ ਕਿਸੇ ਦਵਾਈ दारू ਦੇ ਤੋਂ ਮੈਨੂੰ ਕਹਿਣ ਲੱਗੇ ਸਰਦਾਰ ਜਸਵੰਤ ਸਿੰਘ ਅਸੀਂ ਦਾਵਾ ਕੀਤਾ ਐਸਾ ਹੋ ਹੀ ਨਹੀਂ ਸਕਦਾ ਉਹ ਕਹਿਣ ਲੱਗੇ ਮੈਂ ਦਿਖਾਣਾ ਹੈ ਪ੍ਰੀਖਸ਼ਰਤ ਹੈ ਇਸ ਹਸਪੀਟਲ ਦੇ ਤੁਸੀਂ ਜਿੰਨੇ ਡਾਕਟਰ ਉਹ ਮੈਨੂੰ ਸਰਟੀਫੀਕੇਟ ਦੇੋਗੇ ਕਿ ਮੈਂ ਐਸਾ ਕੀਤਾ ਹੈ ਤੇ ਸਰਦਾਰ ਜਸਵੰਤ ਸਿੰਘ ਕਹਿਣ ਲੱਗੇ ਮੈਂ ਵਾਅਦਾ ਕਰ ਲਿਆ ਵੀ ਠੀਕ ਹੈ ਸਰਟੀਫਿਕੇਟ ਤੈਨੂੰ ਦੇਾਂਗੇ ਪ੍ਰਮਾਣ ਪੱਤਰ ਤੈਨੂੰ ਦੇਾਂਗੇ ਜੇ ਤੂੰ ਇਹ ਕਰ ਸਕੇ ਇੱਕ ਬੰਦਾ ਉਸਨੇ ਲਿਟਾ ਦਿੱਤਾ ਤੇ ਆਖੇ ਪਹਿਲੇ ਇਹਦਾ ਮੂੰਹ ਵੇਖੋ ਇਹਦੀ ਜ਼ੁਬਾਨ ਵੇਖੋ ਸਾਬਤ ਹੈ ਕਿ ਨਹੀਂ ਸਾਰੇ ਡਾਕਟਰਾਂ ਨੇ ਦੇਖੇ ਵੀ ਠੀਕ ਹੈ ਜ਼ੁਬਾਨ ਹੈ ਬੋਲ ਵੀ ਸਕਦਾ ਠੀਕ ਸਾਰੇ ਡਾਕਟਰਾਂ ਦੇ ਸਾਹਮਣੇ ਉਸਨੇ ਜ਼ੁਬਾਨ ਕੱਟੀ तो डॉक्टर की हथेली ते हथे रख दी वेखो जबान है कि नहीं एक एक ने वेखी बॉम्बे की गल एक करिश्मे भावे उसने रशिया तक दिखाया सारी दुनिया ही दिखाया फिर उसने तो सारे डॉक्टर ने तस्लीम कर लिया भी हाँ ये जबान है आखन लगा ओह भी वेखो जबान कटी हुई है कि नहीं वेख्या खून वग रहा है जबान कटी हुई है आख्या हूँ मैं जोड़ जोड़न लगा ਕੋਈ ਜ਼ਬਾਨ ਦਾ ਟੁਕੜਾ ਉਹਦੇ ਮੂੰਹ ਚ ਪਾ ਦਿੱਤਾ ਕੁਝ ਮੰਤਰ ਪੜ੍ਹੇ ਆਖੇ ਹਣ ਵੇਖ ਲੋ ਉਹ ਬੋਲਣ ਲੱਗ ਪਿਆ ਤੇ ਗੋਗਿਆ ਪਾਸ਼ਾ ਕਹਿਣ ਲੱਗਾਉਣ ਦਿਓ ਮੈਨੂੰ ਛੱਡ ਘੇਟ ਸਰਦਾਰ ਜਸਵੰਤ ਸਿੰਘ ਨੇ ਮੈਨੂੰ ਦੱਸਿਆ ਕਿ ਮੈਂ ਇੱਥੇ ਕਮਜ਼ੋਰੀ ਦਿਖਾ ਗਏ ਮੇਰੇ ਹੱਥ ਕੰਬਣ ਲੱਗ ਪਏ ਤੇ ਮੈਂ ਇਹ ਕਹਿ ਕੇ ਜਾਨ ਚੁਡਾਈ ਵੀ ਇਹ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਮੈਂ ਛੱਡ ਪੇਟ ਨਹੀਂ ਦੇ ਸਕਦਾ ਮੇਰੀ ਸੋਚਣ ਤੋਂ ਪਰੇ ਦੀ ਗੱਲ ਹੈ ਮੇਰੀ ਅਕਲ ਤੋਂ ਪਰੇ ਦੀ ਗੱਲ ਹੈ ਕੀ ਅਕਲ ਤੋਂ ਜਿਹੜੀ ਪਰੇ ਦੀ ਗੱਲ ਐ ਤੇ ਗੋਗਿਆ ਪਾਸ਼ਾ ਪਿਆ ਦਿਖਾਂਦਾ ਉਹਨੂੰ ਅਵਤਾਰ ਮੰਨ ਲਈ ਉਹਦਾ ਲੜਕਾ ਹੁਣ ਦਿਖਾਂਦਾ ਤੇ ਉਹਨੂੰ ਸੰਤ ਮੰਨ ਲਈ ਗਏ ਪਰਮਪੁਰਖ ਮੰਨ ਲਈ ਗਏ ਇਸ ਤਰ੍ਹਾਂ ਦੇ ਮਦਾਰੀ ਕਰੋੜਾ ਨੇ ਘੁੰਮ ਰਹੇ ਨੇ ਨਾਟਕ ਚੇਟਕ ਕੀਏ ਕੁਕਾਜਾ ਪ੍ਰਭ ਲੋਗਨ ਕੇ ਆਵਤ ਲਾਜਾ ਪਰ ਹਿੰਦੁਸਤਾਨ ਦੀ ਇਸਤਰੀ ਜ਼ਾਤ ਨੇ ਕਿਮਾ ਕਰਨੀ ਸਾਈਂ ਬਾਬੇ ਨੂੰ ਅਵਤਾਰ ਬਣਾ ਦਿੱਤਾ ਕਿਉਂਕਿ ਹਿਰਦੇ ਦੇ ਤਲ ਤੇ ਜੀਉਂਦੀ ਐ ਮਸਤਕ ਦੇ ਤਲ ਤੇ ਨਹੀਂ ਨਿਰੰਕਾਰੇ ਨੂੰ ਰੱਬ ਬਣਾ ਦਿੱਤਾ ਇਸਤਰੀ ਸਮਾਜ ਨੇ ਪਹਿਲੇ ਪਹਿਲੇ ਇਹਨਾਂ ਨੇ ਬਣਾਇਆ ਰਾधा स्वामी ਨੂੰ ਇਹਨਾਂ ਨੇ ਗੁਰੂ ਨਾਨਕ ਤੋਂ ਵੀ ਉੱਚਾ ਦਰਜਾ ਦੇਣ ਦੀ ਕੋਸ਼ਿਸ਼ ਕੀਤੀ ਇਸਤਰੀ ਸਮਾਜ ਨੇ ਤੁਸੀਂ ਦੇਖ ਲਓ ਜ਼ਿਆਦਾ ਇਕੱਠ ਇਹਨਾਂ ਦਾ ਹੋਵੇਗਾ ਕਿਦਰੇ ਕੋਈ ਧਾਗੇ ਤਵੀਜ਼ ਦੇਣ ਵਾਲਾ ਆ ਜਾਏ ਸਹੀ ਆਲੇ ਦੁਆਲੇ ਫਿਰ ਨਾਰੀਆਂ ਦਾ ਇਕੱਠ ਬੀਵੀਆਂ ਦਾ ਇਕੱਠ ਬਈ بڑے ਸੰਤ ਜੀ ਆਏ ਨੇ ਮਾਨ ਗਏ ਨਹੀਂ ਆਏ ਨੇ ਪਰਮਪੁਰਖ ਆਏ ਨੇ ਬਈ ਕੁਝ ਅਕਲ ਤੋਂ ਵੀ ਕਮ ਲੈ ਮਸਤਕ ਤੋਂ ਵੀ ਕਮ ਲੈ ਪਰੰਪਰਕ ਦੀ ਕੀ ਪਹਿਚਾਣ ਹੁੰਦੀ ਕੋਈ ਲੰਬੇ ਚੋਲੇ ਕੋਈ ਧਾਗੇ ਤਵੀਜ਼ ਕੋਈ ਲੰਬੀਆਂ ਮਾਲਾਂ ਗੁਰਬਾਣੀ ਵੀ ਪੜ ਮਾથે ਤਿਲਕ ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉਣਾ ਜਾਣਾ ਮਾਲਾ ਤੇ ਹੈ ਕਿਧਰੇ ਬੈਠ ਕੇ ਤੂੰ ਮੂਲ ਮੰਤਰ ਤੇ ਗੁਰਮਤ ਜਪ ਮਾਲਾ ਇਸ ਵਾਸਤੇ ਨਹੀਂ ਕਿ ਤੂੰ ਚਾਰ ਚਾਰ ਮਾਲਾਂ ਗਲ ਦੇ ਚ ਪਾ ਲੈ ਅੱਠ ਅੱਠ ਹੱਥ ਤੇ ਬੰਨ ਲੈ ਇਸ ਵਾਸਤੇ ਤੇ ਨਹੀਂ ਤੇ ਨਰੇ ਕੋਰਾ ਪਖੰਡ ਹੈ ਇਤਨੇ ਰਹੀ ਚ ਉਠੇ ਤਮੈਂ ਫਿਰ ਅਰਜ਼ ਕਰਾਂ ਜਿੱਥੇ ਤੁਹਾਨੂੰ ਇੰਜ ਦੇਖੇ ਕੋਈ ਹੱਥੇ ਜਮਲਾ ਪਾਈ ਹੈ ਇਦਰ ਬਾਲਾ ਪਾਈ ਹੈ ਗੱਲ ਚਾਠੜ ਲਟਕਾਈਆਂ ਨੇ ਉਥੇ ਕਬੀਰ ਦੀ ਪੰਕਤੀ ਚੇਤੇ ਕਰ ਲੈਣਾ ਮਾથે ਤਿਲਕ ਹੱਥ ਮਾਲਾ ਬਾਣਾ ਲੋਗਨ ਰਾਮ ਖੇਲੋ ਨਾ ਜਾਣਾ ਲੋਗਾਂ ਨੇ ਰੱਬ ਨੂੰ ਖਿਡਾਉਣਾ ਸਮਝਿਆ ਪਰ ਇਸ ਤਰ੍ਹਾਂ ਦੀਆਂ ਮਾਲਾਂ ਪਾਈਆਂ ਹਨ ਧੁਨਿਰਦੇ ਦੇ ਤਲ ਤੇ ਜੀ ਰਹੀ ਹੈ ਇਸਤਰੀ ਇਹ ਤੇ ਬੜਾ ਸੰਤ ਹੈ ਇਹ ਤੇ ਬੜਾ ਭਗਤ ਹੈ ਪਖੰਡ ਦਾ ਜਨਮ ਹੋਇਆ ਹੈ ਹਿਰਦੇ ਦੇ ਤਲ ਤੋਂ ਤੇ ਨਸ਼ਿਆਂ ਦਾ ਜਨਮ ਹੋਇਆ ਮਸਤਕ ਦੇ ਤਲ ਤੋਂ ਮਸਤਕ ਉਸ ਦਿਨ ਮਹਾਨ ਹੁੰਦਾ ਹੈ ਜਦ ਹਿਰਦੇ ਨਾਲ ਜੁੜਦਾ ਹੈ ਤੇ ਹਿਰਦੇ ਦੀ ਅਜ਼ਮਤ ਉਸ ਦਿਨ ਵੱਧਦੀ ਹੈ ਜਦੋਂ ਮਸਤਕ ਨਾਲ ਜੁੜਦੀ ਹੈ ਇਸ ਵਾਸਤੇ ਪੁਰਸ਼ ਵੀ ਅੱਧਾ ਹੈ ਇਸਤਰੀ ਵੀ ਅੱਧੀ ਹੈ ਇਨ੍ਹਾਂ ਦੋਹਾਂ ਕੋਲ ਰੱਬੀ ਗੁਣ ਵੀ ਅੱਧੇ-ਅੱਧੇ ਨੇ ਪੂਰੇ ਕੋਈ ਨਹੀਂ ਸਤ ਸੰਗ ਕਿਉਂ ਕਰਨਾ ਹੈ ਕਿ ਰੱਬ ਦੇ ਜਿਹੜੇ ਅੱਧੇ ਗੁਣ ਨਹੀਂ ਨੇ ਉਹ ਸਤ ਸੰਗ ਵਿੱਚ ਲੱਭਣ ਬਸ ਇਸ ਵਾਸਤੇ ਇਸ ਸਤ ਸੰਗ ਦਾ ਹੈ